ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਮਾਫੀ ਨੇ ਸਿਆਸੀ ਗਲਿਆਰਿਆਂ 'ਚ ਚਰਚਾ ਛੇੜ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ 103ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਵਿਖੇ ਨਤਮਸਤਕ ਹੁੰਦੇ ਨੇ ਅਤੇ ਫਿਰ ਮਾਫੀ ਮੰਗਦੇ ਆ ਹੱਥ ਜੋੜ ਕੇ ਪੰਜਾਬ ਤੇ ਸਾਰੇ ਪੰਜਾਬੀਆਂ ਤੋਂ। ਕਹਿੰਦੇ ਆ ਕਿ ਸਾਡੀ ਸਰਕਾਰ ਵੇਲੇ, ਯਾਨੀ ਪੰਥਕ ਸਰਕਾਰ ਵੇਲੇ, ਜੋ ਗਲਤੀਆਂ ਸਾਡੇ ਤੋਂ ਕਿਤੇ ਹੋ ਗਈਆਂ ਜਾਣੇ ਅਣਜਾਣੇ, ਜਾਂ ਖਾਸ ਕਰਕੇ ਜਿਹੜੀ ਬੇਅਦਬੀਆਂ ਹੋਈਆਂ ਸਨ ਸਾਡੀ ਸਰਕਾਰ ਵੇਲੇ, ਉਹਨਾਂ ਦੇ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਨੂੰ ਅਤੇ ਮੇਰੇ ਮਰਹੂਮ ਜੋ ਉਹਨਾਂ ਦੇ ਪਿਤਾ ਜੀ ਸਨ ਪ੍ਰਕਾਸ਼ ਸਿੰਘ ਬਾਦਲ, ਤੇ ਸਾਨੂੰ ਦੋਨਾਂ ਨੂੰ ਬੜਾ ਦੁੱਖ ਲੱਗਿਆ ਸੀਗਾ ਬੇਅਦਬੀਆਂ ਦਾ, ਲੇਕਿਨ ਸ਼ਾਇਦ ਅਸੀਂ ਸਮਾਂ ਰਹਿੰਦੇ ਹੋਏ ਇਨਸਾਫ ਨਹੀਂ ਦੇ ਪਾਏ, ਤਾਂ ਹੀ ਪੰਜਾਬ ਦੇ ਪੰਜਾਬੀਆਂ ਨੇ ਸਰਕਾਰ ਦਾ 2017 ਚ ਤਖਤਾ ਪਲਟ ਦਿੱਤਾ ਸੀ। ਫਿਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ। ਉਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਵੀ ਸ਼ਾਇਦ 5 ਸਾਲਾਂ 'ਚ ਜਿਹੜੀ ਸਿੱਟ ਹੁੰਦੀ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੁੰਦੀ ਹੈ, ਇਹ ਕੋਈ ਨਾ ਕੋਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂਗੀ, ਲੇਕਿਨ ਕੁਝ ਵੀ ਨਹੀਂ ਹੋ ਪਾਇਆ। ਇੱਥੇ ਤੱਕ ਕਿ ਵਿਰੋਧੀ ਪਾਰਟੀਆਂ ਨੇ ਬਾਦਲ ਪਿਓ ਪੁੱਤ ਤੇ ਨਿਸ਼ਾਨਾ ਸਾਧਿਆ, ਇਹਨਾਂ ਵੱਲ ਉਂਗਲ ਵੀ ਚੱਕੀ ਕਿ ਸ਼ਾਇਦ ਬੇਅਦਬੀਆਂ ਦੇ ਵਿੱਚ ਬਾਦਲ ਪਰਿਵਾਰ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਲੀਡਰਾਂ ਦਾ, ਨੇਤਾਵਾਂ ਦਾ ਸ਼ਾਇਦ ਕੋਈ ਹੱਥ ਹੋਵੇ, ਲੇਕਿਨ ਅਜਿਹਾ ਕੁਝ ਵੀ ਬਾਹਰ ਨਹੀਂ ਆਇਆ। ਉਹਨਾਂ ਨੇ ਕਿਹਾ ਕਿ ਉਸ ਤੋਂ ਬਾਅਦ ਫਿਰ ਦੁਬਾਰਾ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਲੇਕਿਨ ਫਿਰ ਵੀ ਬੇਅਦਬੀਆਂ ਦਾ ਇਨਸਾਫ ਨਹੀਂ ਮਿਲ ਪਾਇਆ। ਸਾਡੇ ਤੇ ਵਿਰੋਧੀ ਪਾਰਟੀਆਂ ਨੇ ਉਂਗਲਾਂ ਚੱਕੀਆਂ, ਪਰ ਕੁਝ ਵੀ ਸਾਡੇ ਖਿਲਾਫ ਕੋਈ ਸਬੂਤ ਕਿਸੇ ਨੂੰ ਵੀ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕਿ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਜੋ ਕੁਝ ਵੀ ਜਾਣੇ ਅਣਜਾਣੇ ਚ ਹੋਇਆ, ਉਹਨੂੰ ਹੁਣ ਭੁੱਲ ਚੁੱਕ ਸਮਝ ਕੇ ਮਾਫ ਕੀਤਾ ਜਾਵੇ। ਸੋ ਕਿਤੇ ਨਾ ਕਿਤੇ ਪੰਥਕ ਸਫਿਆਂ ਤੇ ਇਸ ਗੱਲ ਨੇ ਸਭ ਨੂੰ ਟੁੰਬਿਆ ਜ਼ਰੂਰ ਹੈ। ਇੱਥੇ ਤੱਕ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਰੁੱਸ ਕੇ, ਨਾਰਾਜ਼ ਹੋ ਕੇ ਲੀਡਰ ਸਾਹਿਬਾਨ ਇੱਧਰ ਉੱਧਰ ਗਏ ਸਨ, ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਗਿਆ ਸੀਗਾ, ਉਹਦੇ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੇ ਵੀ ਇਸ ਬਿਆਨ ਦਾ, ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਦਾ ਸਵਾਗਤ ਕੀਤਾ। ਉਹਨਾਂ ਨੇ ਵੀ ਕਿਹਾ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਤਾਂ ਕਿਤੇ ਨਾ ਕਿਤੇ ਇਹ ਇੱਕ ਚੰਗੀ ਸ਼ੁਰੂਆਤ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਜੋ ਇਹ ਮਾਫੀ ਮੰਗੀ ਗਈ ਹੈ ਅਕਾਲ ਤਖਤ ਸਾਹਿਬ ਖੜ੍ਹ ਕੇ ਪੂਰੇ ਪੰਜਾਬ, ਪੂਰੇ ਪੰਜਾਬੀਆਂ ਤੋਂ, ਇਹ ਕਿੱਥੇ ਤੱਕ ਹੁਣ ਉਹਨਾਂ ਨੂੰ ਅੱਗੇ ਹੋਰ ਲੈ ਕੇ ਜਾਂਦੀ ਹੈ, ਕਿਉਂਕਿ ਕਈ ਪਾਰਟੀਆਂ ਹੁਣ ਪੰਜਾਬ ਨੇ ਦੇਖ ਲਈਆਂ ਨੇ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਪਰ ਕਿਤੇ ਨਾ ਕਿਤੇ ਬੇਅਦਬੀਆਂ ਦਾ ਇਨਸਾਫ ਹਲੇ ਵੀ ਪੰਜਾਬੀਆਂ ਨੂੰ ਨਹੀਂ ਮਿਲਿਆ। ਸੋ ਹੁਣ ਸੁਖਬੀਰ ਸਿੰਘ ਬਾਦਲ ਦੀ ਇਸ ਮਾਫੀ ਦੇ ਨਾਲ ਇਸ ਕਦਮ ਨੂੰ ਇਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਹੁਣ ਜਿੰਨੇ ਵੀ ਰੁੱਸ ਕੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਪੁਰਾਣੇ ਨਵੇਂ ਲੀਡਰ ਸਾਹਿਬਾਨ ਜਾਂ ਵਰਕਰ ਗਏ ਸੀ, ਕਿਤੇ ਨਾ ਕਿਤੇ ਉਹਨਾਂ ਦੇ ਦਿਲ ਨੂੰ ਟੁੰਬਿਆ ਜਾ ਰਿਹਾ ਤਾਂ ਕਿ ਉਹ ਫਿਰ ਦੁਬਾਰਾ ਇਕਜੁੱਟ ਹੋ ਸਕਣ ਅਤੇ ਪੰਜਾਬ ਦੀ ਭਲਾਈ ਲਈ, ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀਅਤ ਲਈ ਕੁਝ ਵਧੀਆ ਫਿਰ ਦੁਬਾਰਾ ਇਕੱਠੇ ਹੋ ਕੇ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਕੁਝ ਹੋਰ ਅੱਗੇ ਕਰ ਸਕੇ।